ਝਬਾਲ ਗੁਰਦੁਆਰਾ ਸਾਹਿਬ ਚੱਲੇ ਆ, ਬੀਬੀ ਵੀਰੋ ਜੀ ਦੇ। ਪਿੰਡ ਝਬਾਲ ਆਏ ਸੀ ਅੱਜ। ਚੱਲੇ ਬੀਬੀ ਵੀਰੋ ਜੀ ਦੇ ਦਰਸ਼ਨ ਕਰਾ ਕੇ। ਲੋ ਜੀ, ਬੀਬੀ ਵੀਰੋ ਜੀ ਦਾ ਗੁਰਦੁਆਰਾ ਸਾਹਿਬ ਝਬਾਲ, ਚੱਲਦੇ ਹਾਂ ਹੁਣ ਅੰਦਰ ਨੂੰ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਏ ਹਾਂ ਆਪਾਂ ਬੀਬੀ ਵੀਰੋ ਜੀ ਦੇ ਗੁਰਦੁਆਰਾ ਸਾਹਿਬ, ਪਿੰਡ ਝਬਾਲ, ਅੰਮ੍ਰਿਤਸਰ। ਤੁਹਾਨੂੰ ਲੈ ਕੇ ਜਾਂਦੇ ਹਾਂ ਜੀ। ਨਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੌਸਮ ਅੱਜ ਖਰਾਬ ਹੈ ਜ਼ਿਆਦਾ, ਤੁਰ ਕੇ ਆਉਣਾ ਪੈਂਦਾ, ਪਰ ਸਾਧਨ ਨਹੀਂ ਮਿਲਦਾ ਇੱਥੇ ਕੋਈ ਵੀ। ਚੱਲਦੇ ਹਾਂ ਹੁਣ ਅੰਦਰ ਨੂੰ। ਇਹ ਜਗ੍ਹਾ।
ਵਾਹਿਗੁਰੂ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਗੁਰਦੁਆਰਾ ਆਨੰਦ ਕਾਰਜ ਬੀਬੀ ਵੀਰੋ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਆਜੋ ਜੀ ਸੰਗਤ ਜੀ, ਦਰਸ਼ਨ ਕਰਦੇ ਆ। ਵਾਹਿਗੁਰੂ ਜੀ।
ਲੋ ਜੀ। ਬਾਬਾ ਜੀ, ਗੁਰਦੁਆਰਾ ਉਧਰ ਵਾਲੀ ਸਾਈਡ ਤੇ ਹੈ ਨਾ? ਲੋ ਜੀ, ਆਨੰਦ ਕਾਰਜ ਰੁਕ ਆਪਣੇ ਵਿਆਹ ਵਾਸਤੇ ਇੱਥੇ ਆ ਸਕਦੇ ਆ।
ਵਾਹਿਗੁਰੂ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਮੱਥਾ ਟੇਕਦੇ ਆ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਮਾਤਾ ਵੀਰੋ ਜੀ ਦਾ ਗੁਰਦੁਆਰਾ ਸਾਹਿਬ।
ਆਜੋ।
ਪਾਤਸ਼ਾਹੀ ਛੇਵੀਂ ਦੀ ਬੇਟੀ ਸਾਹਿਬ ਨੇ ਬਣ ਰਿਹਾ ਹਲੇ।
ਜੋ ਆਪ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਬੀਬੀ ਵੀਰੋ ਜੀ ਦਾ ਗੁਰਦੁਆਰਾ ਸਾਹਿਬ ਹੈ। ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਕਾਰਜ ਰੁਕੇ ਹੋਏ ਨੇ ਵਿਆਹ ਦੇ, ਉਹ ਇੱਥੇ ਆ ਕੇ ਆਪਣੀ ਅਰਦਾਸ ਕਰਵਾ ਸਕਦੇ ਨੇ ਜੀ ਗੁਰਦੁਆਰਾ ਸਾਹਿਬ ਆ ਕੇ। ਵਾਹਿਗੁਰੂ ਜੀ। ਵਾਹਿਗੁਰੂ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ।
ਪਾਤਸ਼ਾਹੀ ਛੇਵੀਂ
ਮੱਥਾ ਟੇਕਦੇ ਆ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਜੋ।
ਜੀ, ਪਿੰਡ ਝਬਾਲ, ਬਾਬਾ ਬੁੱਢਾ ਜੀ ਦੇ ਲਾਗੇ, ਉਸੇ ਸੜਕ ਤੋਂ 3 ਕਿਲੋਮੀਟਰ ਅੰਦਰ ਪਿੰਡ।
ਜਿਨ੍ਹਾਂ ਦੇ ਆਨੰਦ ਕਾਰਜ ਰੁਕੇ ਹੋਏ ਨੇ, ਇੱਥੇ ਆ ਕੇ ਆਪਣੀ ਅਰਦਾਸ ਕਰਾ ਸਕਦਾ ਆਨੰਦ ਕਾਰਜ ਦੀ। ਵਿਆਹ ਬੇਟਾ ਬੇਟੀ ਦਾ ਰੁਕਿਆ ਹੋਇਆ ਤੇ ਆਪਣੇ ਇੱਥੇ ਆਨੰਦ ਕਾਰਜ ਦੀ ਅਰਦਾਸ ਕਰਵਾ ਸਕਦੇ ਨੇ ਜੀ। ਉਹ ਸਾਹਮਣੇ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਹੈ। ਲਾਗੇ ਲਾਗੇ ਨੇ ਦੋਨੇ ਗੁਰਦੁਆਰਾ ਸਾਹਿਬ। ਇਹ ਰਿਪੇਅਰ ਚੱਲ ਰਿਹਾ, ਪੁਰਾਣਾ ਗੁਰਦੁਆਰਾ ਸਾਂਭ ਕੇ ਰੱਖਿਆ, ਵਧੀਆ ਬਣਿਆ ਵੀ। ਬਾਬਾ ਜੀ ਵੀ ਵਧੀਆ ਸੀ ਅੰਦਰ।
ਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰੋ ਗੁਰੂ ਨਾਨਕ ਲਈ ਧਿਆਏ, ਸਿਮਰੋ ਗੁਰ ਕੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸਿਮਰ ਧਿਆਈਏ, ਜਿਸ ਡਿਠੇ ਸਭ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਤ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਤਿਗੁਰੂ ਜੀ ਜੋਤ ਦੇ ਮਹਾਨ ਪਵਿੱਤਰ ਆਨੰਦ ਕਾਰਜ ਅਖੰਡ ਪਾਠ ਗਿਣਤੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਸਤਿਗੁਰੂ ਬਾਬਾ ਸਿੰਘ ਦੇ ਲਗਨ ਸਜੋਗ ਖੋਲ੍ਹਣ ਵਾਸਤੇ ਅਰਦਾਸ ਬੇਨਤੀ। ਬੱਚੇ ਨੂੰ ਚੰਗਾ ਜੀਵਨ ਸਾਥੀ, ਚੰਗਾ ਘਰ ਪਰਿਵਾਰ, ਚੰਗੇ ਰਿਸ਼ਤੇਦਾਰ, ਚੰਗੇ ਗੁਰਮੁਖ ਪਰਿਵਾਰ ਦੇ ਨਾਲ ਮੇਲ ਕਰਾਉਣੀ, ਅੰਗ ਸੰਗ ਹੋ ਕੇ ਕਾਰਜਾਂ ਵਿੱਚ ਆ ਵਰਤਣਾ, ਦੋਵਾਂ ਪਰਿਵਾਰਾਂ ਵਿੱਚ ਮੇਲ ਮਿਲਾਪ ਕਰਾ ਕੇ ਬੱਚੇ ਦੀ ਮੰਗਣੀ ਕਰਾਉਣੀ, ਉਸ ਤੋਂ ਉਪਰੰਤ ਆਨੰਦ ਕਾਰਜ ਕਰਾ ਦੇਣਾ, ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਣੀ, ਮਾਤਾ ਪਿਤਾ ਦੀ ਆਗਿਆਕਾਰੀ ਮੰਨਣਾ, ਕੜਾਹ ਪ੍ਰਸਾਦ ਦੀ ਦੇਗ ਭੇਟਾ ਦਰ ਤੇ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਖਜ਼ਾਨੇ ਭਰਪੂਰ ਕਰਨੇ, ਕਦਮ ਕਦਮ ਆਏ ਚੱਲ ਕੇ ਲੇਖੇ ਵੀ ਚੁਕਾਉਣੇ, ਅੰਮ੍ਰਿਤ ਵੇਲੇ ਦੇ ਜਾਗਣੇ, ਨਿਤਨੇਮ ਸਿਮਰਨ ਦੀਆਂ ਦਾਤਾਂ ਬਖਸ਼ਣੀਆਂ, ਕਰੋ ਕਿਰਪਾ ਜੀ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ
ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂਜੀ, ਬੋਲੋ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਆਪਾਂ ਦੇ ਦਰਸ਼ਨ ਕਰ ਰਹੇ ਹਾਂ, ਇਹ ਪਾਵਨ ਪਵਿੱਤਰ ਸਥਾਨ ਹੈ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੁਪੁੱਤਰੀ ਵੀਰੋ ਜੀ ਦਾ ਆਨੰਦ ਕਾਰਜ ਸਥਾਨ ਹੈ, ਜੋ ਕਿ ਸਤਿਗੁਰੂ ਜੀ ਇੱਕ ਸਮੇਂ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਤੋਂ ਕਾਬਲ ਤੋਂ ਸੰਗਤ ਆਈ, ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ। ਰਾਤ ਦੇ ਸਮੇਂ ਸੰਗਤ ਆਈ ਤੇ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਵੀ ਗੁਰੂ ਕੀ ਸੰਗਤ ਆਈ ਆ ਤੇ ਇਹਨਾਂ ਨੂੰ ਜਲ ਪਾਣੀ ਛਕਾਇਆ ਜਾਵੇ। ਸਤਿਗੁਰਾਂ ਦਾ ਹੁਕਮ ਲੈ ਕੇ ਸੇਵਾਦਾਰ ਜਦੋਂ ਲੰਗਰ ਦੇ ਵਿੱਚ ਪਹੁੰਚੇ, ਜਾ ਕੇ ਦੇਖਿਆ ਪਿਆਰਿਓ, ਰਾਤ ਦਾ ਸਮਾਂ ਸੀ ਤੇ ਲੰਗਰ ਸਮਾਪਤ ਹੋ ਗਿਆ, ਚੜ੍ਹਦੀ ਕਲਾ ਹੋ ਗਈ। ਜਿਸ ਵੇਲੇ ਜਦੋਂ ਚੜ੍ਹਦੀ ਕਲਾ ਹੋ ਗਈ ਤੇ ਫਿਰ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਗੁਰੂ ਕੇ ਸਿੱਖ ਕਹਿੰਦੇ ਨੇ, ਸਤਿਗੁਰੂ ਜੀ ਮਹਾਰਾਜ, ਲੰਗਰ ਤਾਂ ਵਰਤਾਇਆ ਗਿਆ ਹੈ, ਸਮਾਪਤ ਹੋ ਗਿਆ ਹੈ। ਉਸ ਟਾਈਮ ਤੇ ਬੀਬੀ ਵੀਰੋ ਜੀ ਦਾ ਵਿਆਹ ਰਚਿਆ ਹੋਇਆ ਸੀ, ਮਠਿਆਈਆਂ ਕੱਢੀਆਂ ਹੋਈਆਂ ਸਨ। ਤੇ ਪਿਆਰਿਓ, ਸਤਿਗੁਰੂ ਜੀ ਮਹਾਰਾਜ ਕਹਿੰਦੇ ਛੇਵੇਂ ਪਾਤਸ਼ਾਹ ਵੀ ਆਪਾਂ ਜਿਹੜਾ ਬੀਬੀ ਵੀਰੋ ਜੀ ਦੇ ਵਿਆਹ ਦੀਆਂ ਮਠਿਆਈਆਂ ਤਿਆਰ ਕੀਤੀਆਂ ਹਨ, ਇਹ ਮਠਿਆਈਆਂ ਇਹੋ ਹੀ ਸੰਗਤ ਦੇ ਵਿੱਚ ਵਰਤਾਈਆਂ ਜਾਣ। ਤੇ ਫਿਰ ਗੁਰੂ ਕੇ ਸਿੱਖ ਸਤਿਗੁਰੂ ਜੀ ਦਾ ਹੁਕਮ ਲੈ ਕੇ ਸਤਿਗੁਰੂ ਜੀ ਕਹਿੰਦੇ ਵੀ ਇਹੋ ਮਠਿਆਈ ਵਰਤਾਈ ਜਾਵੇ। ਤੇ ਫਿਰ ਮਾਤਾ ਦਮੋਦਰੀ ਜੀ ਦੇ ਕੋਲ ਗਏ। ਮਾਤਾ ਜੀ ਨੂੰ ਕਹਿੰਦੇ ਵੀ ਸਤਿਗੁਰੂ ਜੀ ਕਹਿੰਦੇ ਵੀ ਜਿਹੜੀ ਮਠਿਆਈ ਦਾ ਪ੍ਰਸ਼ਾਦ ਆਪਾਂ ਤਿਆਰ ਕੀਤਾ ਬੀਬੀ ਵੀਰੋ ਜੀ ਦੇ ਵਿਆਹ ਦਾ, ਉਹ ਸੰਗਤ ਆਈ ਤੇ ਸੰਗਤ ਦੇ ਵਿੱਚ ਵਰਤਾਇਆ ਜਾਵੇ। ਤੇ ਮਾਤਾ ਜੀ ਨੇ, ਦਮੋਦਰੀ ਜੀ ਨੇ ਕੋਈ ਸੰਕੋਚ ਕੀਤਾ ਇਸ ਗੱਲ ਦਾ। ਮਾਤਾ ਜੀ ਕਹਿੰਦੇ ਨੇ ਵੀ ਇਹ ਮਠਿਆਈ ਆਪਾਂ ਛਕਣਾ ਦੀ ਮਠਿਆਈ ਆ, ਇਹ ਆਪਾਂ ਬਰਾਤ ਦੇ ਵਿੱਚ ਬਰਾਤ ਨੂੰ ਛਕਾ ਕੇ ਤੇ ਫਿਰ ਉਸ ਤੋਂ ਬਾਅਦ ਫਿਰ ਗੁਰੂ ਕੀ ਸੰਗਤ ਨੂੰ ਛਕਾਵਾਂਗੇ। ਤੇ ਫਿਰ ਮੇਰੇ ਦਾਤਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ, ਸਿੱਖਾਂ ਨੇ ਦੱਸ ਦਿੱਤਾ। ਤੇ ਮੇਰੇ ਦਾਤਾ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਸਿੱਖਾਂ ਨੇ ਮਠਿਆਈ ਨਹੀਂ ਛਕਣੀ, ਇਹ ਤੁਰਕ ਫੌਜ ਛਕੇਗੀ। ਕਹਿ ਦਿਓ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਪਿਆਰਿਓ, ਉਹ ਫਿਰ ਸਤਿਗੁਰਾਂ ਦਾ ਜਿਹੜਾ ਬਚਨ ਸੀ, ਸੁਭਾਵ ਅਟੱਲ ਹੋ ਗਿਆ। ਫਿਰ ਪਤਾ ਨੂੰ, ਮਾਤਾ ਗੰਗਾ ਜੀ ਨੂੰ, ਮਾਤਾ ਦਮੋਦਰੀ ਜੀ ਨੂੰ, ਬਾਬਾ ਬੁੱਢਾ ਜੀ ਨੂੰ, ਭਾਈ ਗੁਰਦਾਸ ਜੀ ਨੂੰ, ਬਾਬਾ ਬਿਧੀ ਚੰਦ ਜੀ ਨੂੰ, ਇਹ ਸਾਰੇ ਗੁਰੂ ਕੇ ਸਿੱਖ ਗੁਰੂ ਕੇ ਮਹਿਲਾਂ 'ਚ ਜਾ ਪਹੁੰਚੇ। ਸਤਿਗੁਰੂ ਜੀ ਮਹਾਰਾਜ ਨੂੰ, ਛੇਵੇਂ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਮਹਾਰਾਜ ਜੀ, ਇੱਕ ਬੰਨੇ ਤੁਸੀਂ ਬੇਟੀ ਦਾ ਵਿਆਹ ਰਚਿਆ ਹੈ, ਇੱਕ ਬੰਨੇ ਤੁਸੀਂ ਬਚਨ ਕਰ ਦਿੱਤਾ ਵੀ ਇਹ ਮਠਿਆਈ ਤੁਰਕ ਫੌਜ ਛਕੇਗੀ।
ਮੇਰੇ ਦਾਤਾ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਵੀ ਇਹ ਸੁਭਾਵਿਕ ਜਿਹੜਾ ਬਚਨ ਆ, ਕਰਤਾਰ ਦਾ ਭਾਣਾ ਹੈ, ਜਿਹੜਾ ਬਚਨ ਹੋਣਾ ਕਿਹਾ ਗਿਆ ਹੈ, ਇਹ ਰੱਬ ਦਾ ਭਾਣਾ ਮੰਨਣਾ ਪੈਣਾ ਹੈ। ਪਿਆਰਿਓ, ਫਿਰ ਉਹ ਦਿਨ ਆ ਗਿਆ ਜਿਸ ਦਿਨ ਬੀਬੀ ਜੀ ਦਾ ਵਿਆਹ ਸੀ। ਉਹ ਫਿਰ ਪਿਆਰਿਓ, ਜਿਹੜਾ ਬਚਨ ਸਤਿਗੁਰਾਂ ਨੇ ਕੀਤਾ ਸੀ, ਉਹ ਬਚਨ ਅਟਲ ਹੋ ਗਿਆ ਤੇ ਜੰਗ ਸ਼ੁਰੂ ਹੋ ਗਈ। ਜੰਗ ਸ਼ੁਰੂ ਹੋਈ ਤੋਂ ਫਿਰ ਸਤਿਗੁਰੂ ਜੀ ਮੇਰੇ ਦਾਤਾ ਜੀ ਇੱਥੇ ਝਬਾਲ ਵਿਖੇ ਆਏ। ਜਿੱਥੇ ਇੱਥੇ ਪਿਆਰਿਓ ਬਾਬੇ ਲੰਗਾਹ ਜੀ ਦਾ ਘਰ ਹੈ, ਜਿੱਥੇ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋਇਆ ਹੈ। 84 ਪਿੰਡਾਂ ਦੇ ਮਾਲਕ ਸਨ। ਤਰਨਤਾਰਨ ਸਾਹਿਬ ਵਿਖੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸੇਵਾ ਕਰਨ ਜਾਂਦੇ ਸਨ। ਤੇ ਫਿਰ ਇੱਥੇ ਆਨੰਦ ਕਾਰਜ ਹੋਇਆ ਭਾਈ ਲੰਗਾਹ ਜੀ ਦੇ ਘਰ। ਇਹ ਆਨੰਦ ਕਾਰਜ ਹੋਇਆ ਸੀ ਬੀਬੀ ਵੀਰੋ ਜੀ ਦਾ 27 ਜੇਠ ਤੇ ਜੂਨ ਦੇ ਮਹੀਨੇ ਦੇ ਵਿੱਚ ਭਾਈ ਸਾਧੂ ਰਾਮ ਦੇ ਨਾਲ। ਜਿਸ ਵੇਲੇ ਆਨੰਦ ਕਾਰਜ ਹੋ ਗਿਆ, ਇਸ ਤਰ੍ਹਾਂ ਪਿਆਰਿਓ, ਜਿਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਆਪਾਂ ਖੁਸ਼ੀਆਂ ਲੈ ਰਹੇ ਹਾਂ, ਆਨੰਦ ਮਾਣ ਰਹੇ ਹਾਂ, ਇਸ ਤਰ੍ਹਾਂ ਦਾ ਮਾਹੌਲ ਸੀ। ਮੇਰੇ ਦਾਤਾ ਜੀ ਇਸ ਤਰ੍ਹਾਂ ਬੈਠੇ ਸਨ ਤੇ ਬਾਬਾ ਬਿਧੀ ਚੰਦ ਜੀ ਸਤਿਗੁਰਾਂ ਜੀ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਕਹਿੰਦੇ, ਸਤਿਗੁਰੂ ਜੀ ਮਹਾਰਾਜ, ਬੈਠੀਆਂ ਹੋਈਆਂ ਸੰਗਤਾਂ ਦੀਆਂ ਖੁਸ਼ੀਆਂ ਦੀਆਂ ਝੋਲੀਆਂ ਭਰ ਦਿਓ, ਧਰਤੀ ਨੂੰ ਪਵਿੱਤਰ ਕਰ ਦਿਓ। ਤੇ ਮੇਰੇ ਦਾਤਾ ਜੀ ਸਤਿਗੁਰੂ ਜੀ ਮਹਾਰਾਜ ਕਹਿੰਦੇ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਇੱਥੇ ਅਰਦਾਸਾਂ ਬੇਨਤੀਆਂ ਹੋਇਆ ਕਰਨਗੀਆਂ, ਬੱਚੀਆਂ ਬੱਚੀਆਂ ਦੇ ਕਾਰਜਾਂ ਦੇ ਵਿੱਚ ਕੋਈ ਵਿਘਨ ਪਵੇ, ਕੋਈ ਰੁਕਾਵਟ ਪਵੇ, ਇੱਥੇ ਅਰਦਾਸ ਬੇਨਤੀ ਕਰਵਾਇਆ, ਸਭਨਾਂ ਦੇ ਕਾਜ ਰਾਸ ਹੋਣਗੇ। ਕਹਿ ਦਿਓ ਸਤਿਨਾਮ।
ਸ੍ਰੀ ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹਰ ਪ੍ਰਕਾਰ ਦਾ ਕਾਰਜ ਦੀ ਅਰਦਾਸ ਹੁੰਦੀ ਹੈ। ਕੋਈ ਕਿਸੇ ਦਾ ਬਾਹਰ ਜਾਣਾ ਹੋਵੇ ਜਾਂ ਕਿਸੇ ਨੇ ਬੱਚੀ ਬੱਚੇ ਦਾ ਵਿਆਹਣਾ ਹੁੰਦਾ ਹੋਵੇ, ਕਿਸੇ ਨੇ ਨੌਕਰੀ ਦੀ ਅਰਦਾਸ ਕਰਾਉਣੀ ਹੋਵੇ, ਇੱਥੇ ਅਰਦਾਸ ਬੇਨਤੀ ਕਰਵਾਇਆ, ਸਤਿਗੁਰੂ ਜੀ ਬਖਸ਼ਿਸ਼ਾਂ ਕਰਦੇ ਨੇ, ਮਿਹਰਾਂ ਵਰਤਾਉਂਦੇ ਹਨ, ਸਭਨਾਂ ਦੇ ਕਾਰਜ ਰਾਸ ਹੁੰਦੇ ਹਨ। ਜਦੋਂ ਕਾਰਜ ਰਾਸ ਹੋ ਜਾਵੇ, ਫਿਰ ਉਸ ਤੋਂ ਬਾਅਦ ਸ਼ੁਕਰਾਨੇ ਤੌਰ ਤੇ ਫਿਰ ਬੀਬੀ ਵੀਰੋ ਜੀ ਦਾ ਸੂਟ, ਇੱਕ ਭਾਈ ਸਾਹਿਬ ਜੀ ਦਾ ਸੂਟ ਤੇ ਨਾਲ ਲੰਗਰ ਦਾ ਰਾਸ਼ਨ ਲੈ ਕੇ ਆਈਦਾ ਹੈ। ਕਿਉਂਕਿ ਵੀ ਜਦੋਂ ਸਤਿਗੁਰੂ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਨੰਦ ਕਾਰਜ ਰਚਿਆ ਸੀ ਤੇ ਇਲਾਕਾ ਨਿਵਾਸੀ ਸਾਰਿਆਂ ਨੂੰ, ਸ੍ਰਿਸ਼ਟੀ ਨੂੰ ਚਿੱਠੀਆਂ ਪਾ ਦਿੱਤੀਆਂ। ਸਤਿਗੁਰੂ ਜੀ ਮਹਾਰਾਜ ਕਹਿੰਦੇ ਵੀ ਬੀਬੀ ਵੀਰੋ ਜੀ ਦੇ ਵਿਆਹ ਤੇ ਸਭਨਾਂ ਨੇ ਆਉਣਾ, ਸਾਰੀਆਂ ਸੰਗਤਾਂ ਨੇ। ਤੇ ਫਿਰ ਦੂਜਾ ਬਚਨ ਕੀਤਾ ਸਤਿਗੁਰੂ ਜੀ ਮਹਾਰਾਜ ਨੇ ਵੀ ਕਾਰ ਭੇਟਾ ਵੀ ਲੈ ਕੇ ਆਉਣੀ ਹੈ। ਪਿਆਰਿਓ, ਉਹੀ ਪ੍ਰਚਲਿਤ ਸੇਵਾ ਚੱਲ ਰਹੀ ਹੈ। ਬੀਬੀ ਜੀ ਦਾ ਬਸਤਰ ਅਤੇ ਲੰਗਰ ਦੀ ਆਕਾਰ ਭੇਟਾ ਲੈ ਕੇ ਸੰਗਤਾਂ ਆਉਂਦੀਆਂ ਹਨ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰੇ ਜੀ, ਹੋਈਆਂ ਭੁੱਲਾਂ ਨੂੰ ਬਖਸ਼ ਦੇਵੇ, ਅੱਗੇ ਤੋਂ ਸੁਮੱਤ ਬਖਸ਼ ਦੇ। ਆਓ ਜੀ, ਬੁਲਾਈਏ ਫਤਿਹ ਜੀ, ਰਸਨਾ ਨੂੰ ਕਰੀਏ ਪਵਿੱਤਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਚਲਿਏ ਯਾਰ। ਲਓ ਜੀ, ਜਿਨ੍ਹਾਂ ਦੇ ਵਿਆਹ ਰੁਕੇ ਹੋਏ, ਆਨੰਦ ਕਾਰਜ ਰੁਕਿਆ, ਇੱਥੇ ਆ ਕੇ ਅਰਦਾਸ ਕਰਾ ਸਕਦੇ ਜੀ। ਮਾਤਾ ਵੀਰੋ ਜੀ ਦਾ ਗੁਰਦੁਆਰਾ ਸਾਹਿਬ ਹੈ ਤੇ ਆਓ ਆਪਣੀ ਅਰਦਾਸ ਕਰਾਓ ਆ ਕੇ। ਬਾਕੀ ਬਾਬਾ ਜੀ ਨੇ ਕਰਨਾ, ਮਾਤਾ ਜੀ ਨੇ ਕਰਨਾ। ਠੀਕ ਹੈ ਜੀ, ਫਿਰ ਹੈ ਗੁਰਦੁਆਰਾ ਸਾਹਿਬ। ਚੱਲਦੇ ਹਾਂ ਬਾਬਾ ਬੁੱਢਾ ਜੀ ਦੇ। ਇੱਥੇ ਹੋ ਗਈ ਵੀਡੀਓ, ਬਾਬਾ ਬੁੱਢਾ ਜੀ ਦੇ ਚੱਲਦੇ ਹਾਂ ਹੁਣ। ਮਾਤਾ ਵੀਰੋ ਜੀ।